ਪੁਲਿਸ ਪ੍ਰਸ਼ਾਸਨ ਦੀਆਂ ਧੱਕੇਸ਼ਾਹੀਆਂ ਖਿਲਾਫ ਚੌਂਕ ਬਜਾਜ ਭੱਠਾ ਵਿਖੇ ਵਾਲਮੀਕੀ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ। ਮੇਨ ਰੋਡ ਜਾਮ ਕਰਕੇ ਕੀਤੀ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ। ਧਰਨਾ ਪ੍ਰਦਰਸ਼ਨ ਰੋਕਣ ਲਈ ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਦੇ ਕੌਮੀ ਚੇਅਰਮੈਨ ਜੋਗਿੰਦਰ ਸਿੰਘ ਮਾਨ ਬੋਪਾ ਰਾਏ ਨੂੰ ਪੁਲਿਸ ਪ੍ਰਸ਼ਾਸਨ ਭੁਲੱਥ ਨੇ ਕੀਤਾ ਨਜ਼ਰਬੰਦ। ਸਬ ਡਵੀਜਨ ਕਸਬਾ ਭੁਲੱਥ ਤੋਂ ਥੋੜੀ ਦੂਰੀ ਤੇ ਪੈਂਦੇ ਚੌਂਕ ਬਜਾਜ ਭੱਠਾ ਭਟਨੂਰਾ ਵਿਖੇ ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਦੇ ਆਗੂਆਂ ਦੀ ਅਗਵਾਈ ਵਿੱਚ ਵਾਲਮੀਕੀ ਭਾਈਚਾਰੇ ਵੱਲੋਂ ਪੁਲਿਸ ਪ੍ਰਸ਼ਾਸਨ ਦੀਆਂ ਧੱਕੇਸ਼ਾਹੀਆਂ ਤੇ ਐਸਸੀ ਐਸਟੀ ਐਕਟ ਦੀ ਉਲੰਘਣਾ ਕਰਨ ਵਾਲੇ ਅਫਸਰਾਂ ਦੇ ਖਿਲਾਫ ਸਰਕਾਰ ਵੱਲੋਂ ਢਿੱਲੀ ਕਾਰਗੁਜ਼ਾਰੀ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕਰਦਿਆਂ ਮੇਨ ਰੋਡ ਭੁਲੱਥ ਭੋਗਪੁਰ ਆਵਾਜਾਈ ਬੰਦ ਕਰਕੇ ਕੀਤਾ ਰੋਸ ਪ੍ਰਦਰਸ਼ਨ। ਜ਼ਿਕਰਯੋਗ ਹੈ ਕਿ ਰੋਸ ਪ੍ਰਦਰਸ਼ਨ ਤੇ ਧਰਨੇ ਨੂੰ ਰੋਕਣ ਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਭੁਲੱਥ ਵੱਲੋਂ ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਅੰਮ੍ਰਿਤਸਰ ਭਾਰਤ ਦੇ ਕੌਮੀ ਚੇਅਰਮੈਨ ਜੋਗਿੰਦਰ ਸਿੰਘ ਮਾਨ ਬੋਪਾ ਰਾਏ ਨੂੰ ਸਵੇਰੇ ਉਹਨਾਂ ਦੇ ਘਰੋਂ 7 ਵਜੇ ਗ੍ਰਿਫਤਾਰ ਕਰਕੇ ਥਾਣਾ ਭੁਲੱਥ ਵਿਖੇ ਉਹਨਾਂ ਦੇ ਪਰਿਵਾਰ ਤੇ ਸਾਥੀਆਂ ਸਮੇਤ ਨਜ਼ਰਬੰਦ ਕਰ ਦਿੱਤਾ ਗਿਆ ਤੇ ਉਹਨਾਂ ਦੇ ਸਹਾਇਕ ਪੰਜਾਬ ਪ੍ਰਚਾਰਕ ਵੀਰ ਦਿਲਬਰ ਬੁੱਟਰ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਕਿਸੇ ਤਰੀਕੇ ਨਾਲ ਬਚ ਕੇ ਸੰਘਰਸ਼ ਦਲ ਦੇ ਸਾਥੀਆਂ ਸਮੇਤ ਚੌਂਕ ਬਜਾਜ ਭੱਠਾ ਵਿਖੇ ਧਰਨਾ ਤੇ ਰੋਸ ਪ੍ਰਦਰਸ਼ਨ ਕਰਨ ਵਿੱਚ ਕਾਮਯਾਬ ਰਹੇ। ਵੀਰ ਦਿਲਬਰ ਬੁੱਟਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਕੌਮ ਦੇ ਬਹੁਤ ਸਾਰੇ ਆਗੂਆਂ ਨੂੰ ਭੋਗਪੁਰ, ਅੰਮ੍ਰਿਤਸਰ, ਜਲੰਧਰ, ਮੋਗਾ ਤੇ ਫਿਰੋਜ਼ਪੁਰ ਜੋ ਹਾਈਵੇ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਸਨ, ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰ ਕਰਕੇ ਆਪਣੀ ਹਿਰਾਸਤ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਬੀਤੇ ਦਿਨਾਂ ਅੰਦਰ ਐਸਡੀਐਮ ਨਕੋਦਰ ਤੇ ਡੀਐਸਪੀ ਨਕੋਦਰ ਦੀਆਂ ਧੱਕੇਸ਼ਾਹੀਆਂ ਤੇ ਐਸਸੀ ਐਸਟੀ ਐਕਟ ਦੀ ਉਲੰਘਣਾ ਕਰਨ ਤੇ ਸਰਕਾਰ ਵੱਲੋਂ ਉਹਨਾਂ ਖਿਲਾਫ ਕੋਈ ਠੋਸ ਕਾਰਵਾਈ ਨਾ ਕਰਕੇ ਤੇ ਢਿੱਲੀ ਕਾਰਗੁਜ਼ਾਰੀ ਕਰਕੇ ਤੇ ਨੂਰਪੁਰ ਜੱਟਾਂ ਵਿਖੇ ਸ਼ਿਕਾਇਤਕਰਤਾ ਗਗਨਦੀਪ ਦੀ ਸੁਣਵਾਈ ਨਾ ਕਰਨ ਕਰਕੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਖਿਲਾਫ ਸਮੁੱਚਾ ਵਾਲਮੀਕੀ ਭਾਈਚਾਰਾ ਸੰਘਰਸ਼ ਦੇ ਰਾਹ ਤੇ ਤੁਰ ਪਿਆ ਹੈ, ਜਿਸ ਕਰਕੇ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਜਾਰੀ ਰਹੇਗਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਸਾਬੀ ਮੱਟੂ, ਹੈਪੀ ਖੈਰਾਬਾਦ, ਜ਼ਿਲ੍ਹਾ ਸੈਕਟਰੀ ਪਾਲ ਸਹੋਤਾ ਬੁੱਲੋਵਾਲ, ਕਮਲ ਸਹੋਤਾ ਬੁੱਲੋਵਾਲ, ਹਰਜਿੰਦਰ ਸਿੰਘ ਬਜਾਜ, ਰੋਹਿਤ, ਮਹੇਸ਼ ਗੋਪੀ, ਮੋਹਣੀ, ਬਿੱਕਾ, ਜੋਗਿੰਦਰਪਾਲ, ਕਮਲ, ਹਰਵਿੰਦਰ ਸਿੰਘ, ਡੇਵਿਡ ਨਾਰ, ਗਗਨ ਹੰਸ, ਮਨਜੀਤ ਸਿੰਘ, ਜਸ਼ਨ ਬੁੱਟਰ, ਵੀਰੂ ਬੁੱਟਰ, ਬਾਬਾ ਮਨਿੰਦਰ ਹੰਸ, ਗੌਰਵ ਮਸੀਹ ਹੋਰ ਹਾਜ਼ਰ ਸਨ। ਦੁਪਹਿਰ ਤੱਕ ਧਰਨਾਕਾਰੀਆਂ ਨੂੰ ਕੋਈ ਵੀ ਪੁਲਿਸ ਅਧਿਕਾਰੀ ਮਿਲਣ ਧਰਨੇ ਵਿੱਚ ਨਹੀਂ ਪੁੱਜਾ ਤਾਂ ਧਰਨਾਕਾਰੀਆਂ ਨੇ ਭੁਲੱਥ ਵਿੱਚ ਜਾ ਕੇ ਧਰਨਾ ਲਾਉਣ ਦਾ ਕਿਹਾ ਤੇ ਇੱਥੋਂ ਧਰਨਾ ਚੁੱਕ ਲਿਆ। ਭੋਗਪੁਰ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਜਾਗ।
ਨਾਲ ਸਾਂਝ ਆ ਜਾਂ ਉਹਨਾਂ ਨੇ ਪੈਸੇ ਮੋਟੇ ਦਿੱਤੇ ਆ ਪਹਿਲਾਂ ਡੀਐਸਪੀ ਕਹਿ ਨੂੰ ਬਚਾਉਣ ਨੂੰ ਜਾਂ ਐਸਐਚਓ ਨਾਗਰੇ ਨੂੰ ਬਚਾਉਣ ਨੂੰ, ਸਾਨੂੰ ਇੱਥੇ ਜਨਤਕ ਕਰ ਦਿੰਦੇ ਆ ਵੀ ਅਸੀਂ ਉਹਨਾਂ ਸਾਡੀ ਮਜਬੂਰੀ ਆ, ਉਹ ਸਾਡੇ ਆਕਾ ਨਹੀਂ, ਉਹਨਾਂ ਨੂੰ ਬਚਾ ਸਕਦੇ ਕਰ ਦੇਣ ਮੀਡੀਆ ਵਿੱਚ।
ਚਲੋ, ਉਹ ਦੇਖੋ, ਉਹ ਗੱਲ ਹੈ, ਮੇਰੀ ਤੁਹਾਡੇ ਨਾਲ ਐਸਪੀ ਹੈ ਤੇ ਗੱਲ ਵੀ ਚੱਲ ਰਹੀ ਹੈ, ਉਹਨਾਂ ਦੇ ਵੀ ਆਪਾਂ ਜਿਹੜਾ ਹੈਗਾ, ਆਪਾਂ ਇੱਕ ਸਿਰਫ ਇਹੀ ਹੈ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਤੇ ਆਪਾਂ ਸ਼ਾਂਤੀ।
ਨਹੀਂ, ਅਸੀਂ ਤਾਂ ਭਾਈ ਸ਼ਾਂਤੀਪੂਰਵਕ ਲਾ ਲਓ।
ਜੇ ਇੱਕ ਤੁਸੀਂ ਗਰੀਬਾਂ ਦਾ ਸਾਥ ਨਹੀਂ ਦੇ ਸਕਦੇ, ਤੁਸੀਂ ਉਹਨਾਂ ਦਾ ਮੂੰਹ ਵੀ ਬੰਦ ਕਰਨ ਆ ਜਾਂਦੇ ਆ।
ਨਹੀਂ, ਅਸੀਂ ਨਹੀਂ।
ਤੁਸੀਂ ਉਹਨਾਂ ਦਾ ਮੂੰਹ ਬੰਦ, ਸਾਡੇ ਹੱਕਾਂ ਲਈ ਕੋਈ ਨਹੀਂ ਸਾਡੇ ਨਾਲ ਖੜਦਾ।
ਹਾਂਜੀ।
ਮੈਂ ਕੋਈ ਗੱਲ ਨਹੀਂ, ਇੱਥੇ ਕਿਸੇ ਤਰ੍ਹਾਂ ਦਾ ਬਿਲਕੁਲ ਸ਼ਾਂਤੀਪੂਰਨ, ਕਿਸੇ ਤਰ੍ਹਾਂ ਦੀ ਕੋਈ
ਚਲੋ, ਆਪਣਾ ਇਹੀ ਹੈ ਵੀ ਆਪਾਂ
ਜੋ ਸਾਡਾ ਸਰਪੰਚ ਕਹਿੰਦਾ ਠੀਕ ਹੈ। ਹਾਂ, ਜੋ ਸਾਡੇ ਸਰਪੰਚ ਨੇ ਕਰਨਾ ਉਹੀ ਹੈ।
ਅਸੀਂ ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ, ਸਕੂਲ ਦੀ ਬੱਸ ਆ ਉਹ ਲੰਘਣ ਦਿੱਤੀ, ਐਂਬੂਲੈਂਸ ਆਈ ਉਹ ਲੰਘਣ
ਬਸ ਇਹੀ ਹੈ ਜਿਹੜੀ ਜ਼ਰੂਰੀ ਸੇਵਾਵਾਂ,
ਐਮਰਜੈਂਸੀ ਸੇਵਾ ਕੋਈ ਨਹੀਂ ਰੋਕੋ।
ਐਮਰਜੈਂਸੀ ਜਿਹੜਾ ਉਹ ਚੱਲ ਜਾਵੇ, ਬਾਕੀ ਚਲੋ ਜੋ
ਅਸੀਂ ਤਾਂ ਹਮੇਸ਼ਾ ਪ੍ਰਸ਼ਾਸਨ ਨਾਲ ਮਿਲ ਕੇ ਚੱਲੀਦਾ, ਪਰ ਸਾਡੇ ਨਾਲ ਨਹੀਂ ਮਿਲ ਕੇ ਚੱਲਦਾ।
ਜਿਹੜੀ ਨਹੀਂ ਸਾਡੀ ਇਦਾਂ ਤੁਸੀਂ ਸਾਨੂੰ ਕਿਹਾ ਸਕਦੇ।
ਹੋਇਆ ਭਾਈ ਧੱਕਾ, ਪਰ ਜਿੰਨਾ ਅੱਜ ਸਾਡਾ ਮਨ ਦੁਖਿਆ ਨਾ, ਕਦੀ ਮਨ
ਜਦੋਂ ਤੁਸੀਂ ਸਾਨੂੰ ਸੁਨੇਹਾ ਲਾਇਆ, ਅਸੀਂ ਉਹ ਕੰਮ ਨਹੀਂ ਕੀਤਾ ਤਾਂ ਤੁਸੀਂ ਦੱਸ ਦਿਓ ਵੀ ਸਾਡਾ ਕੰਮ।
ਯਾਰ ਵੀ ਇੰਨਾ ਵੀ ਧੱਕਾ ਹੋ ਸਕਦਾ, ਬਾਕੀ ਸਰਕਾਰਾਂ ਵੀ ਆਈਆਂ ਪਰ ਗੱਲ ਤਾਂ ਸੁਣਦੇ ਨਹੀਂ। ਚਲੋ ਮਸਲੇ ਚਲੋ ਲੇਟ ਹੁੰਦੇ ਨੇ ਹੱਲ ਜਾਂ ਕਿੱਦਾਂ ਵੀ ਆ।
ਕੋਈ ਨਹੀਂ, ਇਹ ਵੀ ਹੋ ਜਾਣਾ।
ਇਹ ਤਾਂ ਬੱਕੀ ਲੀਕ ਹੀ ਫੇਰ ਦਿੱਤੀ ਆ ਵੀ ਗਰੀਬ ਕੋਈ ਪੰਜਾਬ ਦੇ ਵਿੱਚ ਦਿਸੇ ਨਾ।
ਦਿਸੇ ਹੀ ਨਾ।
ਚਲੋ ਇਹ ਵੀ ਮਸਲਾ ਹੱਲ ਹੋ
ਉਹਨੇ ਤੇ ਐਸਸੀ ਕੋਟਾ ਹੀ ਖਤਮ ਕਰ ਦਿੱਤਾ ਹੈ, ਗਰੀਬਾਂ ਦੇ ਦਾਣੇ ਖਾ ਗਿਆ। ਜਿਹੜੇ ਗਰੀਬਾਂ ਨੂੰ ਦਾਣੇ ਮਿਲਦੇ ਸੀ ਐਸਸੀ ਕੋਟੇ, ਉਹ ਵੀ ਖਾ ਗਿਆ।
ਐਸਸੀ ਕਮਿਸ਼ਨ ਦਾ ਚੇਅਰਮੈਨ ਆ, ਉਹਨੂੰ ਨਹੀਂ ਕੋਈ ਵੀ ਦੱਸਿਆ ਵੀ ਹਾਂ ਵੀ ਯਾਰ ਧੁਲੇਤਾ ਪਿੰਡ ਹੀ ਦੱਸਿਆ, ਉਹ ਕੱਲੇ ਰਵਿਦਾਸੀਆਂ ਥੋੜਾ, ਸਾਡਾ ਵੀ ਉਹ ਐਸਸੀ ਚੇਅਰਮੈਨ ਆ, ਸਾਡੇ ਵਾਸਤੇ ਵੀ ਗੱਲ ਸੁਣਨੀ ਚਾਹੀਦੀ ਆ। ਹੁਣ ਜਿਹਨੂੰ ਪੁੱਛੇ ਉਹ ਕਹਿੰਦੇ ਕੰਪਲੇਂਟ ਦੇਣੀ ਆ, ਸਾਰੇ ਪਾਸੇ ਦਿੱਤੀਆਂ ਕੰਪਲੇਂਟਾਂ।
ਹਾਂਜੀ ਭਾਜੀ, ਹੁਣ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀ ਔਰ ਤੁਹਾਡੇ ਨਾਲ ਗੱਲਬਾਤ ਵੀ ਹੋਈ ਹੈਗੀ, ਔਰ ਕੀ ਪ੍ਰਸ਼ਾਸਨ ਵੱਲੋਂ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਹੈ?
ਹਾਂਜੀ, ਡੀਐਸਪੀ ਭੁਲੱਥ ਇੱਥੇ ਆਪਣੇ ਪਹੁੰਚੇ ਸੀਗੇ ਇਸ ਧਰਨੇ ਦੇ ਵਿੱਚ। ਉਹਨਾਂ ਵੱਲੋਂ ਵਿਸ਼ਵਾਸ ਤਾਂ ਨਹੀਂ ਕੋਈ ਸਾਨੂੰ ਪੂਰਨ ਤੌਰ ਤੇ ਦਵਾਇਆ ਕਿ ਜਿਹੜੇ ਉਹ ਤਿੰਨ ਆਪਣੇ ਐਸਡੀਐਮ ਨਕੋਦਰ, ਡੀਐਸਪੀ ਖਹਿਰਾ ਜਾਂ ਐਸਐਚਓ ਨਕੋਦਰ ਤੇ ਕੋਈ ਕਾਰਵਾਈ ਹੋਏਗੀ। ਉਹਨਾਂ ਸਾਨੂੰ ਇਹ ਜ਼ਰੂਰ ਕਿਹਾ ਵੀ ਪੰਜਾਬ ਸਰਕਾਰ ਦੇ ਨਾਲ ਜਾਂ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਦੇ ਨਾਲ ਮੀਟਿੰਗ ਉਹਨਾਂ ਦੀ ਆਪਸ ਵਿੱਚ ਚੱਲਣ ਡਈ ਆ, ਵੀ ਸ਼ਾਇਦ ਕੋਈ 5-10 ਮਿੰਟ ਦੇ ਵਿੱਚ ਕੋਈ ਕਾਰਵਾਈ ਕਰਕੇ ਤੁਹਾਨੂੰ ਕੋਈ ਮੈਸੇਜ ਦੇ ਦੇਵੇ। ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਜਿੰਨਾ ਚਿਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਜਾਂ ਜਿੰਨਾ ਚਿਰ ਸਾਡੇ ਸਰਦਾਰ ਜੋਗਿੰਦਰ ਸਿੰਘ ਮਾਨ ਕੌਮੀ ਚੇਅਰਮੈਨ ਇਸ ਧਰਨੇ ਵਿੱਚ ਆਣ ਕੇ ਆਪ ਸ਼ਮੂਲੀਅਤ ਨਹੀਂ ਕਰਦੇ ਹੈਗੇ ਜਾਂ ਸੰਗਤਾਂ ਨੂੰ ਕੋਈ ਮੈਸੇਜ ਨਹੀਂ ਦਿੰਦੇ, ਓਨਾ ਚਿਰ ਇਹ ਜਿਹੜਾ ਧਰਨਾ ਇਦਾਂ ਹੀ ਜਾਰੀ ਰਹੂਗਾ। ਪੰਡਾਲ ਜਿਹੜਾ ਲੱਗ ਚੁੱਕਾ, ਲੰਗਰ ਪਾਣੀ ਵੀ ਤਿਆਰ ਆ, ਹੋਰ ਵੀ ਜਿਹੜੀਆਂ ਸੰਗਤਾਂ ਆ ਰਹੀਆਂ ਆ। ਤੇ ਪਰ ਜੋ ਅੱਜ ਪੰਜਾਬ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀਤਾ ਆ, ਇਹ ਹਰਗਿਜ਼ ਹੀ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜਾ ਅਗਲਾ ਪ੍ਰੋਗਰਾਮ ਇਦਾਂ ਦਾ ਲਾਵਾਂਗੇ ਨਾ ਵੀ ਪੰਜਾਬ ਸਰਕਾਰ ਯਾਦ ਕਰੂਗੀ ਵਾਕਿਆ ਵੀ ਕਿਸੇ ਵਾਲਮੀਕ ਸਮਾਜ ਦੇ ਨਾਲ ਇਹਨਾਂ ਨੇ ਧੋਖਾ ਕੀਤਾ, ਸਾਨੂੰ ਵਿਸ਼ਵਾਸ ਦੇ ਕੇ ਸਾਡਾ ਇਹਨਾਂ ਨੇ ਵਿਸ਼ਵਾਸਘਾਤ ਕੀਤਾ। ਪੰਜਾਬ ਸਰਕਾਰ ਨੇ ਵੀ ਮੀਟਿੰਗ ਕੀਤੀ ਆ, ਡੀਆਈਜੀ ਨੇ ਮੀਟਿੰਗ ਕੀਤੀ, ਹੋਰ ਕਈ ਉੱਚ ਅਧਿਕਾਰੀਆਂ ਨੇ ਮੀਟਿੰਗ ਕੀਤੀ। ਤੇ ਮੈਂ ਹੋਰ ਵੀ ਸਾਥੀਆਂ ਨੂੰ ਦੱਸਣਾ ਚਾਹੁੰਦਾ, ਜਥੇਬੰਦੀਆਂ ਨੂੰ ਵੀ, ਕਿਸੇ ਤੇ ਵੀ ਯਕੀਨ ਕਰ ਲਓ, ਪਰ ਪੰਜਾਬ ਪੁਲਿਸ ਤੇ ਕਦੀ ਜ਼ਿੰਦਗੀ 'ਚ ਯਕੀਨ ਨਾ ਕਰਿਓ। ਸਾਨੂੰ ਆਪਣੇ ਭਰਾ ਬਣਾ ਕੇ ਗਲਵੱਕੜੀਆਂ 'ਚ ਲੈ ਕੇ ਵਿਸ਼ਵਾਸ ਦਿਵਾ ਕੇ, ਨਹੀਂ ਤੁਹਾਡਾ ਅਸੀਂ ਮਸਲਾ ਹੱਲ ਕਰਾਂਗੇ, ਕਾਰਵਾਈ ਹੋਊਗੀ। ਉਦਣ BMC ਚੌਂਕ ਦੇ ਵਿੱਚ ਆਈਜੀ ਧਨਪ੍ਰੀਤ ਕੌਰ ਨੇ ਸਾਨੂੰ ਵਿਸ਼ਵਾਸ ਦਿਵਾਇਆ, ਫਿਰ DIG ਨੇ ਵਿਸ਼ਵਾਸ ਦਿਵਾਇਆ, ਪਰ ਕੋਈ ਵੀ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰ ਦਿੰਨੇ ਆ, ਪਰ ਉਦੋਂ ਦੇ ਕਿਉਂ ਇਹ ਸੁੱਤੇ ਸੀਗੇ? ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹ ਤੁਹਾਡੇ ਕਿੰਨੇ ਕੁ ਚਹੇਤੇ ਆ, ਜਿਹੜਾ SDM ਆ ਜਾਂ DSP ਆ ਜਾਂ ਜਿਹੜਾ SHO ਆ, ਉਹ ਕਿੰਨੇ ਕੁ ਚਹੇਤੇ ਆ ਜਿਹੜਾ ਉਹਨਾਂ ਨੂੰ ਬਚਾਉਣ ਦੇ ਵਾਸਤੇ ਪੰਜਾਬ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪੂਰਾ ਜ਼ੋਰ ਲੱਗਾ ਪਿਆ ਆ। ਇਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵਾਲਮੀਕ ਤੀਰਥ ਗਿਆਨ ਆਸ਼ਰਮ ਨਰੋਲ ਜਥੇਬੰਦੀ ਨਿੰਦਾ ਕਰਦੀ ਆ। ਅੱਗੇ ਤੋਂ ਕਦੀ ਵੀ ਪੁਲਿਸ ਪ੍ਰਸ਼ਾਸਨ ਤੇ ਅਸੀਂ ਯਕੀਨ ਨਹੀਂ ਕਰਾਂਗੇ। ਆਪਣੀ ਜੰਗ।